ਤੁਸੀਂ ਦੇਖ ਰਹੇ ਹੋ Pulaangh। ਅੱਜ ਦੀਆਂ ਅਹਿਮ ਖਬਰਾਂ ਨਾਲ ਤੁਹਾਡੀ ਸਾਂਝ ਪਵਾਉਂਦੇ ਹਾਂ। ਪਹਿਲੀ ਗੱਲ, ਭਗਵੰਤ ਮਾਨ ਪੰਜਾਬ ਦੇ ਚੀਫ ਮਿਨਿਸਟਰ ਕਾਫੀ ਲੰਮੇ ਸਮੇਂ ਬਾਅਦ ਬੋਲੇ ਨੇ ਡੱਲੇਵਾਲ ਦੇ ਇਸ਼ੂ ਤੇ ਵੀ, ਉਹਨਾਂ ਦੇ ਮਰਨ ਵਰਤ ਨੂੰ ਲੈ ਕੇ ਕੇਂਦਰ ਸਰਕਾਰ ਨਾਲ ਉਹਨਾਂ ਨੇ ਵਿਖ- ਵਿਆਖਿਆ ਵੀ ਕੀਤੀ ਆਪਣੇ ਢੰਗ ਦੇ ਨਾਲ। ਦੂਸਰਾ, ਕੇਂਦਰ ਸਰਕਾਰ ਵੱਲੋਂ ਭੇਜੀ ਗਈ ਜਿਹੜੀ ਖੇਤੀਬਾੜੀ ਦੀ ਮਾਰਕੀਟਿੰਗ ਨਾਲ ਸੰਬੰਧਿਤ ਪਾਲਿਸੀ ਹੈ, ਉਹਦਾ ਡਰਾਫਟ ਆਇਆ, ਉਹਦੇ ਤੇ ਉਹਨਾਂ ਨੇ ਕਲੀਅਰ ਕੱਟ ਸਟੈਂਡ ਆਪਣੇ ਢੰਗ ਨਾਲ ਲਿਆ। ਕੀ ਡਿਟੇਲ ਹੈ, ਕੀ ਉਹਨਾਂ ਨੇ ਕਿਹਾ, ਉਹਦੇ ਮਾਅਨੇ ਕੀ ਨੇ, ਇਹਦੇ ਤੇ ਗੱਲ ਕਰਾਂਗੇ। ਪੰਜਾਬ ਦੇ ਵਿੱਚ ਖਲਾ ਭਰਨ ਦੇ ਵਾਸਤੇ ਤੇ ਆਪਣੀ ਪਾਰਟੀ ਦਾ ਇੱਕ ਪੰਜਾਬ ਪੱਧਰੀ ਢਾਂਚਾ ਬਣਾਉਣ ਦੇ ਵਾਸਤੇ ਤੇ ਮੇਜਰ ਪਲੇਅਰ ਬਣਨ ਦੇ ਵਾਸਤੇ ਭਾਰਤੀ ਜਨਤਾ ਪਾਰਟੀ ਨੇ ਜਿਸ ਢੰਗ ਨਾਲ ਪਿਛਲੀਆਂ ਲੋਕ ਸਭਾ ਚੋਣਾਂ ਤੋਂ ਲਗਾਤਾਰਤਾ ਦੇ ਵਿੱਚ ਕੰਮ ਸ਼ੁਰੂ ਕੀਤਾ ਹੋਇਆ ਹੈ, ਮੈਂਬਰਸ਼ਿਪ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਪਰ ਉਹਨਾਂ ਦਾ ਮੁਖੀ ਪਾਰਟੀ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਲਗਾਤਾਰ ਉਹਦੇ ਤੋਂ ਦੂਰੀ ਬਣਾਏ ਹੋਏ ਨੇ। ਉਹ ਜੋ ਗੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਔਰ ਅਮਿਤ ਸ਼ਾਹ ਉਹਨਾਂ ਨੂੰ ਕਹਿ ਕੇ ਪੰਜਾਬ ਦੇ ਬਾਰੇ ਆਇਆ ਸੀ ਕਿ ਆਏ ਸੀ ਕਿ ਆਪਣਾ ਨਜ਼ਰੀਆ ਬਦਲੋ, ਉਦੋਂ ਬਾਅਦ ਲੱਗਦਾ ਸੀਗਾ ਵੀ ਜਾਂ ਤਾਂ ਫਿਰ ਉਹਨਾਂ ਨੂੰ ਮਨਾ ਲਿਆ ਜਾਏਗਾ ਜਾਂ ਉਹਨਾਂ ਨੂੰ ਹਟਾ ਦਿੱਤਾ ਜਾਏਗਾ। ਅਜੇ ਕਹਾਣੀ ਵਿੱਚ ਵਿਚਾਲੇ ਲਟਕ ਰਹੀ ਹੈ। ਇਹਦਾ ਮਤਲਬ ਉੱਪਰੋਂ ਕੇਂਦਰੀ ਲੀਡਰਸ਼ਿਪ ਦਾ ਅਜੇ ਹੇਠਾਂ ਬੀਜੇਪੀ ਦੀ ਟੀਮ ਨੂੰ ਕੋਈ ਇਸ਼ਾਰਾ ਨਹੀਂ ਆਇਆ ਤੇ ਉਹ ਮੀਟਿੰਗ ਉਹਨਾਂ ਦੀ ਗੈਰ ਹਾਜ਼ਰੀ 'ਚ ਹੋਈ ਹੈ ਤੇ ਉਹਦੇ 'ਚ ਇਹਨਾਂ ਚੀਜ਼ਾਂ ਤੇ ਚਰਚਾ ਕੀਤੀ ਗਈ, ਪੰਜਾਬ ਦੇ ਵਿੱਚ ਕਿਵੇਂ ਚੋਣਾਂ ਹੋਣੀਆਂ ਨੇ, ਕਦੋਂ ਹੋਣੀਆਂ ਨੇ, ਕਿਵੇਂ ਨਵੀਂ ਲੀਡਰਸ਼ਿਪ ਆਏਗੀ। ਤੇ ਇਹ ਤੋਂ ਅਗਲੀ ਤੀਜੀ ਗੱਲ, ਇਸੇ ਤਰੀਕੇ ਦੇ ਨਾਲ ਅਕਾਲੀ ਦਲ ਪਹਿਲਾਂ ਮੁਕਤਸਰ ਸਾਹਿਬ ਦੇ ਵਿੱਚ ਲੋਕਲ ਵੀ ਰਿਪੋਰਟਰ ਜਾਂ ਮੁਕਤਸਰ ਦੇ ਲੋਕਲ ਜਿਹੜੇ ਜਾਣਕਾਰ ਨੇ ਉਹ ਕਹਿੰਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਇਸ ਵਾਰ ਮਾਘੀ ਦੇ ਮੇਲੇ ਤੇ ਕਾਨਫਰੰਸ ਦਾ ਇਰਾਦਾ ਨਹੀਂ ਸੀ, ਪਰ ਜਦੋਂ ਤੋਂ ਉਹਨਾਂ ਨੇ ਐਲਾਨ ਕਰਤਾ, ਇੱਕ ਦਿਨ ਪਹਿਲਾਂ ਇਹ ਪਤਾ ਲੱਗਿਆ ਕਿ ਸਰਬਜੀਤ ਸਿੰਘ ਜਿਹੜੇ ਮੈਂਬਰ ਪਾਰਲੀਮੈਂਟ ਨੇ ਫਰੀਦਕੋਟ ਤੋਂ ਤੇ ਇਸੇ ਤਰ੍ਹਾਂ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਤੇ ਉਹਨਾਂ ਦੇ ਹੋਰ ਸਹਿਯੋਗੀ ਸੰਗੀ ਸਾਥੀ ਭਾਈ ਅੰਮ੍ਰਿਤਪਾਲ ਸਿੰਘ ਦੇ ਫਾਦਰ ਇੱਥੇ ਲੀਡ ਕਰ ਰਹੇ ਨੇ, ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਉਹ ਕਾਨਫਰੰਸ ਕਰਕੇ ਇੱਕ ਪਾਰਟੀ ਦੇ ਕੋਈ ਨੁਮਾਇੰਦੇ, ਕੋਈ ਢਾਂਚਾ, ਕੋਈ ਟੀਮ ਦਾ ਐਲਾਨ ਕਰਨਗੇ। ਉਸ ਤੋਂ ਬਾਅਦ ਆਮ ਅਕਾਲੀ ਦਲ ਨੇ ਵੀ ਉੱਥੇ ਇਕੱਠ ਕਰਨ ਦਾ ਫੈਸਲਾ ਕੀਤਾ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਆਪਣੇ ਗੜ੍ਹ ਦੇ ਵਿੱਚ ਸਪੇਸ ਖਾਲੀ ਨਾ ਛੱਡੀ ਜਾਏ। ਉਹਦਾ ਅਸਰ ਇਹ ਪਹਿਲਾ ਸ਼ਾਇਦ ਅਕਾਲੀ ਦਲ ਦਾ ਇਕੱਠ ਹੋਏਗਾ ਇਹ ਸਾਰੇ ਜਦੋਂ ਦਾ ਅਕਾਲ ਤਖਤ ਸਾਹਿਬ ਦੇ ਨਾਲ ਮਾਮਲਾ ਚੱਲ ਰਿਹਾ। ਤੇ ਇਸੇ ਢੰਗ ਦੇ ਨਾਲ ਲਾਰੈਂਸ ਬਿਸ਼ਨੋਈ ਦੇ ਮਾਮਲੇ ਦੇ ਵਿੱਚ ਖਰੜ ਦੇ ਸੀ ਆਈ ਏ ਥਾਣੇ ਦੇ ਵਿੱਚ ਇੰਟਰਵਿਊ ਹੋਣ ਦੀ ਪੁਸ਼ਟੀ ਹੋਣ ਤੋਂ ਬਾਅਦ ਡੀਐਸਪੀ ਗੁਰਸ਼ੇਰ ਸਿੰਘ ਨੂੰ ਆਖਰ ਬੜੀਆਂ ਖਬਰਾਂ ਆਈਆਂ, ਅੱਜ ਸਸਪੈਂਡ, ਅੱਜ ਬਰਖਾਸਤ ਆਰਡਰ ਹੋ ਚੁੱਕੇ ਨੇ। ਗ੍ਰਹਿ ਸਕੱਤਰ ਗੁਰਕਿਰਤ ਕਿਰਪਾਲ ਸਿੰਘ ਦੇ ਦਸਤਖਤਾਂ ਹੇਠ ਉਹਨਾਂ ਨੂੰ ਡਿਸਮਿਸ ਕਰ ਦਿੱਤਾ ਗਿਆ। ਇਹ ਮਾਮਲਾ ਵੀ ਲਗਾਤਾਰ ਹਾਈ ਕੋਰਟ ਦੇਖ ਰਹੀ ਹੈ, ਕਿਉਂਕਿ ਅਗਲੇ 'ਚ ਕੋਈ ਠੋਸ ਐਕਸ਼ਨ ਜਿਹੜਾ ਉਸ ਲੈਵਲ ਦੇ ਉੱਤੇ ਦੇਣ ਦੀ ਗੱਲ ਕਰਨੀ ਸੀ। ਇਸੇ ਢੰਗ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਮਰਨ ਵਰਤ ਅਠੱਤੀਵੇਂ ਦਿਨ ਵੀ ਪਹੁੰਚ ਗਿਆ ਉਹ ਸਾਰੇ ਮਾਮਲੇ ਦੇ ਵਿੱਚ, ਔਰ ਉਦੋਂ ਕੀ ਪੁਲਿਸ ਕੋਲ ਥੋੜਾ ਬਹੁਤ ਜ਼ਬਰਦਸਤੀ ਕਰਕੇ ਉਹਨਾਂ ਨੂੰ ਕੋਈ ਮੈਡੀਕਲ ਸਹੂਲਤ ਦੇ ਦੇਗੀ, ਜਿਹੋ ਜਿਹਾ ਸੁਪਰੀਮ ਕੋਰਟ ਨੇ ਕਿਹਾ, ਪੰਜਾਬ ਦੀ ਸਰਕਾਰ ਨੂੰ ਕਿਹਾ, ਪੰਜਾਬ ਦੇ ਅਧਿਕਾਰੀਆਂ ਨੂੰ ਕਿਹਾ ਕਿ ਤੁਸੀਂ ਅਸਲ 'ਚ ਗੱਲ ਤਾਂ ਕਰ ਹੀ ਨਹੀਂ ਰਹੇ ਜੋ ਅਸਲ ਗੱਲ ਹੈ, ਤੁਸੀਂ ਤਾਂ ਉਹਨਾਂ ਨੂੰ ਡਰਾ ਰਹੇ ਹੋ ਕਿ ਤੁਹਾਡਾ ਮਰਨ ਵਰਤ ਉਠਾਉਣਾ। ਮਰਨ ਵਰਤ ਉਠਾਉਣਾ ਹੀ ਨਹੀਂ ਅਸੀਂ, ਅਸੀਂ ਤਾਂ ਉਹਨਾਂ ਨੂੰ ਕਹਿੰਦੇ ਆ ਕਿ ਦਵਾਈ ਦਵਾਈ ਲੈਂਦੇ ਰਹਿਣ ਤੇ ਵਰਤ ਜਾਰੀ ਰੱਖਣ। ਹੁਣ ਇਹ ਸਵਾਲ ਤੇ ਸਹਿਮਤੀ ਹੁੰਦੀ ਹੈ ਜਾਂ ਨਹੀਂ ਹੁੰਦੀ। ਪਿਛਲੇ ਦਿਨਾਂ ਦੇ ਵਿੱਚ ਇਹ ਗੱਲ ਚਰਚਾ ਚੱਲੀ ਸੀ ਕਿ ਜੇ ਥੋੜਾ ਜਿਹਾ ਵੀ ਕੋਈ ਗਵਰਨਮੈਂਟ ਆਫ ਇੰਡੀਆ ਵੱਲੋਂ ਇਹ ਸੱਦਾ ਆ ਜੇ ਮੀਟਿੰਗ ਦਾ ਤਾਂ ਅਸੀਂ ਮਨਾ ਸਕਦੇ ਹਾਂ, ਪੰਜਾਬ ਦੀ ਸਰਕਾਰ ਦਾ ਇਹ ਕਹਿਣਾ ਸੀ। ਪਹਿਲੀ ਗੱਲ ਭਗਵੰਤ ਮਾਨ ਉਹਨਾਂ ਦੀ, ਭਗਵੰਤ ਮਾਨ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਕੱਲ, ਜਿਹਦੀ ਡਿਟੇਲ ਸਾਹਮਣੇ ਜੋ ਕਰ ਆਈ ਹੈ, ਜੋ ਉਹਨਾਂ ਦੇ ਪਿੱਛੇ ਦੀ ਗੱਲ ਕੀਤੀ ਜਾਵੇ, ਬਿਹਾਈਂਡ ਦੀ ਹੈਡਲਾਈਨ, ਕਈ ਵਾਰ ਅਖਬਾਰਾਂ 'ਚ ਕਹਿੰਦੇ ਨੇ ਕਿ ਖਬਰ ਜੋ ਛਪਦੀ ਹੈ ਉਹਦਾ ਆਪਣਾ ਮਾਨਾ ਹੁੰਦਾ, ਪਰ ਖਬਰ ਦੇ ਪਿੱਛੇ ਦੀ ਨੀਅਤ ਤੇ ਜੋ ਉਹਦੇ ਅਰਥ ਹੁੰਦੇ ਨੇ ਉਹ ਜ਼ਿਆਦਾ ਮਹੱਤਵਪੂਰਨ ਹੁੰਦੇ ਨੇ। ਉਹਨਾਂ ਨੇ ਕਿਹਾ ਕਿ ਜਦੋਂ ਤੋਂ ਕਿਸਾਨ ਬੈਠੇ ਸੀਗੇ ਆ ਕੇ ਸ਼ੰਭੂ ਬਾਰਡਰ ਤੋਂ, ਮੈਂ ਵਿਚੋਲਗੀ ਕੀਤੀ ਸੀ, ਮੈਂ ਕਿਹਾ ਕਿ ਦਿੱਲੀ ਕਾਹਦੇ ਲਈ ਜਾਣਾ ਹੈ ਤੁਸੀਂ, ਆਪਾਂ ਗੱਲਬਾਤ ਲਈ ਬੰਦੇ ਇੱਥੇ ਹੀ ਬੁਲਾ ਲੈਂਦੇ ਹਾਂ। ਇਹ ਇੱਕ ਅਥਾਰਟੀ ਝਲਕਦੀ ਸੀ ਕਿਤੇ ਨਾ ਕਿਤੇ, ਦਾ ਮਤਲਬ ਗਵਰਨਮੈਂਟ ਆਫ ਇੰਡੀਆ ਸੁਣਵਾਈ ਸੀ ਜਾਂ ਤਾਂ ਫਿਰ ਭਗਵੰਤ ਮਾਨ ਦੀ ਉਸ ਸਮੇਂ ਕੋਈ ਗ੍ਰਹਿ ਮੰਤਰੀ ਮੰਨਦੇ ਹੋਣਗੇ, ਕਿਸੇ ਨੂੰ ਕਹਿ ਕੇ ਮੰਗਵਾ ਲਏ, ਤਿੰਨ ਦਿਨ ਤਿੰਨ ਵਾਰ ਆਉਂਦੇ ਵੀ ਰਹੇ। ਜਿਹੜੀਆਂ ਤਿੰਨੇ ਮੀਟਿੰਗਾਂ 'ਚ ਦੋ ਵਾਰ ਭਗਵੰਤ ਮਾਨ ਵਿਚੋਲਗੀ ਕਰਦੇ ਰਹੇ ਤੇ ਜਿੱਦਣ ਉਹ ਨਹੀਂ ਆਏ ਉਸ ਦਿਨ ਆਪਣੇ ਮਿਨਿਸਟਰ ਭੇਜੇ ਉਹਨਾਂ ਨੇ। ਪਰ ਗੱਲ ਕਹਿੰਦੇ ਤਣ ਪੱਤਣ ਨਹੀਂ ਲੱਗੀ, ਤਣ ਪੱਤਣ ਨਹੀਂ ਲੱਗੀ। ਇੰਨੇ ਨੂੰ ਕਹਿੰਦੇ ਨੇ ਦੇਸ਼ ਚੋਣਾਂ 'ਚ ਚਲਾ ਗਿਆ, ਇਹ ਉਹਨਾਂ ਦੇ ਸ਼ਬਦ ਨੇ, ਦੇਸ਼ ਚੋਣਾਂ 'ਚ ਚਲਾ ਗਿਆ। ਫਿਰ ਚੋਣਾਂ ਤੋਂ ਬਾਅਦ ਆ ਕੇ ਇਹ ਕਹਿ ਰਹੇ ਨੇ ਕਿ ਅਸੀਂ ਕਾਫੀ ਕੋਸ਼ਿਸ਼ ਕੀਤੀ ਗਵਰਨਮੈਂਟ ਆਫ ਇੰਡੀਆ ਨਾਲ, ਜਿਹੜੀ ਕੋਸ਼ਿਸ਼ ਕਿ ਕਿਸਾਨਾਂ ਨਾਲ ਗੱਲ ਕੀਤੀ ਜਾਏ, ਪਰ ਗਵਰਨਮੈਂਟ ਆਫ ਇੰਡੀਆ ਨਹੀਂ ਮੰਨ ਰਹੀ। ਤਾਂ ਇਹ ਤੋਂ ਬਾਅਦ ਕੀ ਹੋ ਗਿਆ ਫਿਰ? ਜਿਹੜੀ ਤੁਹਾਡੇ ਕਹੇ ਤੇ ਐ ਜੇ ਵਿਚੋਲਗੀ ਕਰਨ ਤੇ ਤੁਸੀਂ ਕਿਹਾ ਕਿ ਆਪਾਂ ਇੱਥੇ ਹੀ ਬੁਲਾ ਲੈਂਦੇ ਆ, ਤੇ ਮੁੜ ਕੇ ਤੁਹਾਡੀ ਲਾਚਾਰੀ ਪਰ ਦਿਖਾਈ ਦਿੰਦੀ ਹੈ ਕਿ ਉਹ ਮੰਨ ਕਿਉਂ ਨਹੀਂ ਰਹੇ ਫਿਰ? ਇਹ ਤੋਂ ਪਹਿਲਾਂ ਕਦੇ ਨਹੀਂ ਦੱਸਿਆ ਤੁਸੀਂ ਕੋਸ਼ਿਸ਼ ਕਰ ਰਹੇ ਹੋ, ਕਿਹਦੇ ਨਾਲ ਗੱਲ ਕੀਤੀ, ਇਹਦੀ ਡਿਟੇਲ ਨਹੀਂ ਉਹਨਾਂ ਨੇ ਦਿੱਤੀ ਕਿ ਉਹਨਾਂ ਨੇ ਕਿਸੇ ਨੂੰ ਚਿੱਠੀ ਲਿਖੀ ਕਿੰਨੇ ਵਾਰ, ਕਿਸੇ ਨੂੰ ਟੈਲੀਫੋਨ ਕੀਤਾ, ਕਿਸੇ ਨੂੰ ਮਿਲ ਕੇ ਕਿਹਾ, ਕੋਈ ਗੱਲ ਕਿਸੇ ਤਰੀਕੇ ਦੀ ਕੀਤੀ, ਉਹਦਾ ਪ੍ਰੋਸੈਸ ਕੀ ਸੀ।
ਕਿਵੇਂ ਤੁਹਾਨੂੰ ਨਕਾਰਦੇ ਰਹੇ ਕਿ ਤੁਹਾਡੀ ਗੱਲ ਨਹੀਂ ਸੁਣੀ ਜਾਣੀ, ਇਹ ਸਾਰੀਆਂ ਗੱਲਾਂ ਦੀ ਡਿਟੇਲ ਨਹੀਂ ਦਿੱਤੀ। ਪਰ ਇੰਨਾ ਜ਼ਰੂਰ ਕਿਹਾ ਕਿ ਹੁਣ ਉਹਨਾਂ ਨੇ ਇੱਕ ਲੈਵਲ ਤੇ ਹੱਥ ਖੜੇ ਕਰਤੇ ਨੇ ਇਸ ਲੈਵਲ ਤੇ ਕਿ ਅਸੀਂ ਗਵਰਨਮੈਂਟ ਆਫ ਇੰਡੀਆ ਨਾਲ ਗੱਲ ਨਹੀਂ ਕਰਾ ਸਕਦੇ, ਇੱਕ ਲੈਵਲ ਦਾ ਤਾਂ ਹੀ ਨਜ਼ਰ ਆਉਂਦਾ। ਹੁਣ ਸੁਪਰੀਮ ਕੋਰਟ ਇਹ ਕਹਿਣ ਲੱਗ ਗਈ, ਕਿਉਂਕਿ ਲਿਆ ਕੇ ਕੇਂਦਰ ਪੰਜਾਬ ਸਰਕਾਰ ਤੇ ਫੋਕਸ ਹੋ ਗਿਆ ਕਿ ਕੇਵਲ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਉਣ ਤੇ ਕੇਂਦਰਿਤ ਹੋ ਗਿਆ, ਜਿਹੜੀਆਂ ਮੰਗਾਂ ਨੇ ਉਹ ਇੱਕ ਲੈਵਲ ਤੇ ਸਾਈਡ ਤੇ ਹੋ ਗਈਆਂ ਨੇ। ਪਰ ਚੀਫ ਮਿਨਿਸਟਰ ਨੇ ਕਿਹਾ ਕਿ ਪੰਜ ਸੌ ਮੀਟਰ ਦੂਰ ਅਸੀਂ ਹਸਪਤਾਲ ਵੀ ਇੱਕ ਲੈਵਲ ਤਾਂ ਬਣਾਤਾ, ਪੰਜਾਹ ਡਾਕਟਰ ਲਗਾਤਾਰ ਲੱਗੇ ਹੋਏ ਨੇ, ਵੱਖ-ਵੱਖ ਚੀਜ਼ਾਂ ਉਹਨਾਂ ਨੇ ਪ੍ਰਗਟ ਕੀਤਾ ਕਿ ਮੈਂ ਡੱਲੇਵਾਲ ਉਹਨਾਂ ਨਾਲ ਵੀ ਗੱਲ ਕੀਤੀ ਹੈ। ਕੀ ਤੁਹਾਡੇ ਪਰਸਨਲ ਅਸਰ ਰਸੂਖ ਦੇ ਨਾਲ ਜਾ ਕੇ ਜੇ ਤੁਸੀਂ ਉਹਨਾਂ ਦੀ ਸਪੋਰਟ ਚੋਂ ਉਹਨਾਂ ਨੂੰ ਉਹਨਾਂ ਅਖਲਾਕੀ ਤੌਰ ਦੇ ਉੱਤੇ ਇੱਕ ਗੱਲ ਕਰਕੇ ਕੋਈ ਪਰਸੂ ਵੀ ਕੀਤਾ ਕਿ ਉਹ ਆਪਣੀ ਲੜਾਈ ਸਾਂਝੀ ਹੈ, ਇਕੱਲੀ ਕਿਸਾਨੀ ਦੀ ਨਹੀਂ, ਕਿਸਾਨ ਉੱਪਰੋਂ ਨਹੀਂ, ਕਿਧਰੋਂ ਇੱਧਰੋਂ ਉੱਧਰੋਂ ਨਹੀਂ ਆਏ, ਉਹ ਪੰਜਾਬ ਦੇ ਹੀ ਨੇ, ਪੰਜਾਬ ਦੀ ਮੇਜਰ ਧਿਰ ਨੇ, ਇਹ ਲੜਾਈ ਪੰਜਾਬ ਦੀ ਹੈ, ਅਸੀਂ ਨਾਲ ਹੋ ਕੇ ਲੜਾਂਗੇ। ਇਹਦੇ ਤੇ ਇਹ ਐਫਰਟ ਕਿਉਂ ਨਹੀਂ ਕੀਤਾ ਗਿਆ ਹੁਣ ਤੱਕ ਕਿ ਪੰਜਾਬ ਦੀਆਂ ਪੋਲੀਟੀਕਲ ਧਿਰਾਂ ਤੇ ਆਮ ਸਹਿਮਤੀ ਬਣਾਈ ਜਾਂਦੀ, ਪੰਜਾਬ ਦੇ ਮੈਂਬਰ ਪਾਰਲੀਮੈਂਟਾਂ ਨੂੰ ਬਰੀਫ ਕਰਕੇ ਉੱਥੇ ਭੇਜਿਆ ਜਾਂਦਾ, ਪੰਜਾਬ ਦੇ ਐਮਐਲਏ ਤੇ ਮੰਤਰੀ ਕੇਂਦਰ ਸਰਕਾਰ ਤੱਕ ਅਪਰੋਚ ਕਰਦੇ ਜਾਂ ਕੋਈ ਇੱਥੇ ਹੀ ਪ੍ਰੋਟੈਸਟ ਲਾਂਚ ਕਰ ਦਿੰਦੇ, ਪੰਜਾਬ ਦੀ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਉਹਦੇ ਵਿੱਚ ਇੱਕ ਦਿਨ ਮਤਾ ਪਾ ਦਿੰਦੇ ਕਿ ਵੱਡੀਆਂ ਗੱਲਾਂ ਨੇ ਤੇ ਇਹਨਾਂ ਨੂੰ ਸਮਝਿਆ ਜਾਣਾ ਚਾਹੀਦਾ ਉਸ ਲੈਵਲ ਤੇ, ਜਾਂ ਫਿਰ ਅਜੇ ਓਡਾ ਦਬਾਅ ਨਹੀਂ ਮਹਿਸੂਸ ਹੋ ਰਿਹਾ। ਜਦੋਂ ਉਹ ਸੀ ਵੀਹ ਤੇ ਇੱਕੀ ਵਾਲਾ ਅੰਦੋਲਨ, ਉਦੋਂ ਤਾਂ ਇੱਥੇ ਛੱਤੀ ਸੈਕਟਰ ਸਾਰੀਆਂ ਸਰਕਾਰਾਂ ਦੇ ਪਾਰਟੀਆਂ ਦੀ ਲਾਈਨ ਲੱਗੀ ਹੋਈ ਸੀ। ਜਦੋਂ ਕਿਸਾਨ ਲੀਡਰਸ਼ਿਪ ਬੈਠੀ ਸੀ ਅੰਦਰ ਕਿ ਤੁਸੀਂ ਅਜੇ ਇਹੋ ਜਿਹੀਆਂ ਸਰਗਰਮੀਆਂ ਬੰਦ ਕਰੋ ਜਿੰਨਾ ਸਾਡਾ ਸਾਡਾ ਅੰਦੋਲਨ ਚੱਲਦਾ, ਚੋਣ ਸਰਗਰਮੀਆਂ, ਜਦੋਂ ਅੰਦੋਲਨ ਦਾ ਕੁਝ ਹੋਏਗਾ ਉਦੋਂ ਬਾਅਦ ਚੋਣ ਸਰਗਰਮੀਆਂ ਕਰਨਾ, ਸਾਰੇ ਆਪੋ ਆਪਣਾ ਟਾਈਮ ਲੈ ਕੇ ਐਲਾਨ ਕਰ ਰਹੇ ਸੀ, ਠੀਕ ਹੈ ਜੀ ਅਸੀਂ ਨਹੀਂ ਕਰਦੇ। ਰੌਲਾ ਉਸ ਪ੍ਰੈਸ਼ਰ ਦਾ ਹੀ ਹੈ। ਇਹ ਕਿਸਾਨੀ ਨੇ ਦੇਖਣਾ, ਮਜ਼ਦੂਰਾਂ ਨੇ ਦੇਖਣਾ ਕਿ ਤੁਹਾਡਾ ਕਿੰਨਾ ਕੁ ਪ੍ਰੈਸ਼ਰ ਹੈ। ਕੇਵਲ ਰਸਮੀ ਬਿਆਨਾਂ ਨਾਲ ਤੇ ਰਸਮੀ ਕਹਿਣੀ ਦੇ ਨਾਲ ਕੰਮ ਚੱਲ ਜਾਊਗਾ ਜਾਂ ਤੁਸੀਂ ਮੋਲਡ ਕਰ ਦੋਗੇ ਜਾਂ ਉਹਨਾਂ ਨੂੰ ਇੰਨਾ ਕੁ ਮਤਲਬ ਉਹਨਾਂ ਦੇ ਸਾਹਮਣੇ ਇੱਕ ਸੰਕਟ ਖੜਾ ਕਰ ਦੋਗੇ ਪੋਲੀਟੀਕਲ ਧਿਰਾਂ ਦੇ ਸਾਹਮਣੇ ਕਿ ਉਹ ਤੁਹਾਡੀ ਗੱਲ ਸੁਣਨ। ਔਰ ਆਲ ਪਾਰਟੀ ਦੀ ਮੀਟਿੰਗ ਦਾ ਇੱਕ ਬਿਆਨ ਪ੍ਰਤਾਪ ਸਿੰਘ ਬਾਜਵਾ ਨੇ ਵੀ ਦਿੱਤਾ ਸੀ ਆ ਕੇ ਉੱਥੋਂ ਡੱਲੇਵਾਲ ਸਾਹਿਬ ਨੂੰ ਮਿਲ ਕੇ, ਮੁੜ ਕੇ ਉਹ ਵੀ ਖਾਮੋਸ਼ ਨੇ। ਉਹਨਾਂ ਨੇ ਇਹ ਨਹੀਂ ਕਿਹਾ ਵੀ ਜੇ ਸਰਕਾਰ ਨਹੀਂ ਕਰਦੀ ਚੱਲ ਆਪਾਂ ਬੁਲਾ ਕੇ ਦੇਖ ਲੈਂਦੇ ਹਾਂ ਜਿੰਨੀਆਂ ਪਾਰਟੀਆਂ ਆਉਣਗੀਆਂ, ਜੇ ਜਿੰਨੀਆਂ ਪਾਰਟੀਆਂ ਆਉਣਗੀਆਂ ਉਨੀਆਂ ਪਾਰਟੀਆਂ ਦੀ ਵੀ ਮੀਟਿੰਗ ਹੋ ਜਾਂਦੀ ਤਾਂ ਵੀ ਸਰਕਾਰ ਨੂੰ ਇੱਕ ਚੁਣੌਤੀ ਖੜੀ ਹੋ ਜਾਂਦੀ ਹੈ। ਇਹ ਲਿਪ ਸਰਵਿਸ ਹੈ, ਜ਼ੁਬਾਨੀ ਜਮ੍ਹਾਂ ਖਰਚ ਹੈ ਤੇ ਇਹਦੇ ਤੋਂ ਅੱਗੇ ਨਹੀਂ ਤੁਰੀ ਜਾ ਰਹੀ ਗੱਲ। ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਹੀ ਆਪਣੀ ਲੜਾਈ 'ਚ ਉਲਝਿਆ ਹੋਇਆ, ਇਸੇ ਕਰਕੇ ਬਲਵਿੰਦਰ ਸਿੰਘ ਭੂੰਦੜ ਹੋਣੀ ਵਰਕਿੰਗ ਪ੍ਰਧਾਨ ਤੇ ਬਾਕੀ ਗਏ ਤਾਂ ਹੈ ਨੇ ਇੱਕ ਦਿਨ, ਪਰ ਉਹ ਉਨੀ ਕੁ ਗੱਲ ਕਰਕੇ ਵਾਪਸ ਆ ਗਏ ਨੇ। ਇਹ ਸਾਡੀਆਂ ਸਿਆਸੀ ਪਾਰਟੀਆਂ ਦਾ ਕਿਸਾਨੀ ਦੇ ਪ੍ਰਤੀ ਤੇ ਉਹਨਾਂ ਦੇ ਮੁੱਦਿਆਂ ਪ੍ਰਤੀ ਦੇਖਿਆ ਜਾਣ ਵਾਲਾ ਇੱਕ ਨਜ਼ਰੀਆ ਹੈ। ਔਰ ਜਿਹੜੀ ਕਮੇਟੀ ਸੁਪਰੀਮ ਕੋਰਟ ਨੇ ਬਣਾਈ ਹੈ, ਸੁਪਰੀਮ ਕੋਰਟ ਨੇ ਉਹਦੇ ਤੇ ਫੋਕਸ ਕਾਫੀ ਕੀਤਾ ਕਿ ਜੀ ਉਹ ਕਮੇਟੀ ਕੋਲ ਜਾਓ, ਜਾਂਦੇ ਕਿਉਂ ਨਹੀਂ ਤੁਸੀਂ, ਤੇ ਉਹ ਕਮੇਟੀ ਸੁਣੂਗੀ ਤੁਹਾਡੀ ਗੱਲ, ਦੇਖੀ ਜਾਊਗੀ। ਐਸਕੇਐਮ ਨੇ ਪ੍ਰਵਾਨ ਕਰਕੇ ਵੀ ਉਹ ਉਦੋਂ ਬਾਅਦ ਦੁਬਾਰਾ ਉਹਨਾਂ ਨੇ ਕਿਹਾ ਨਹੀਂ ਜਾਣਾ, ਇੱਕ ਪ੍ਰਿੰਸੀਪਲ ਸਟੈਂਡ ਆਪਣੇ ਢੰਗ ਨਾਲ ਲੈ ਲਿਆ। ਕਮੇਟੀ ਨੇ ਅਫੀਸ਼ੀਅਲੀ ਭੇਜਿਆ ਸੀ ਉਹਨਾਂ ਨੂੰ ਸਾਰਿਆਂ ਨੂੰ, ਪਹਿਲਾਂ ਇਹਨਾਂ ਦੋਨਾਂ ਫੋਰਮਾਂ ਨੂੰ, ਫਿਰ ਐਸਕੇਐਮ ਨੂੰ, ਫਿਰ ਬਾਕੀ ਨੂੰ। ਤੇ ਕਮੇਟੀ ਐਸੇ ਮਹੀਨੇ ਦੇ ਵਿੱਚ ਆਪਣੀ ਪਹਿਲੀ ਰਿਪੋਰਟ ਸੌਂਪ ਦੇਗੀ ਔਰ ਜਿੰਨੇ ਮੁੱਦੇ ਉਹਨਾਂ ਨੇ ਆਇਡੈਂਟੀਫਾਈ ਕੀਤੇ ਨੇ ਚੌਦਾਂ ਪੰਦਰਾਂ, ਉਹ ਹਰ ਮੁੱਦੇ ਤੇ ਉਹਨਾਂ ਨੇ ਇੱਕ ਰਿਪੋਰਟ ਦੇਣੀ ਹੈ, ਹਰ ਮੁੱਦੇ ਤੇ ਇੱਕ ਰਿਪੋਰਟ ਦੇਣੀ ਹੈ। ਮਤਲਬ ਓਵਰਆਲ ਕਿਸਾਨੀ ਜਿਹੜੀਆਂ ਮੰਗਾਂ ਨੇ ਉਹਨਾਂ ਤੇ ਲਗਭਗ ਦੋ ਢਾਈ ਸਾਲ ਲੱਗ ਜਾਣ ਦੀ ਹੈ। ਸਾਰੀਆਂ ਰਿਪੋਰਟਾਂ ਆਉਂਦੇ ਤੱਕ ਉਮੀਦ ਹੈ, ਦੋ ਦੋ ਮਹੀਨੇ ਵੀ ਜੇਕਰ ਇੱਕ ਇੱਕ ਤਰੀਕ ਨੂੰ ਲੱਗੇ, ਜਿਵੇਂ ਪਹਿਲੀ ਨੂੰ ਲੱਗੇ ਨੇ, ਤਾਂ ਉਹਦੇ ਤੇ ਕਲੈਰਿਟੀ ਆਏਗੀ, ਉਹ ਦਸਤਾਵੇਜ਼ੀਕਰਨ ਹੋਏਗਾ। ਉਹ ਤੋਂ ਬਾਅਦ ਦੀ ਗੱਲ ਹੈ ਕਿ ਉਹ ਕਿਹੋ ਜਿਹਾ ਆਉਂਦੀਆਂ ਨੇ। ਹੁਣ ਅਗਲੀ ਗੱਲ ਉਸ ਤੋਂ ਬਾਅਦ ਬੀਜੇਪੀ ਦੀ ਲੋਕ ਸਭਾ ਚੋਣਾਂ ਤੋਂ ਬਾਅਦ ਹੀ ਲਗਭਗ ਸੁਨੀਲ ਜਾਖੜ ਉਹਨਾਂ ਨੇ, ਉਹਨਾਂ ਦਾ ਮਨ ਜਿਹੜਾ ਸੀ ਉਹ ਇੱਕ ਲੈਵਲ ਦਾ ਉਦਾਸ ਸੀ। ਉਹਨਾਂ ਨੇ ਜ਼ਿੰਮੇਵਾਰੀ ਲੈਂਦੇ ਹੋਏ ਇਹ ਕਿਹਾ ਕਿ ਜੀ ਅਸੀਂ ਉਹ ਇੱਛਤ ਨਤੀਜੇ ਨਹੀਂ ਕੱਢ ਸਕੇ, ਉਹਦੇ ਕਿੰਨੇ ਰੀਜਨ ਨੇ, ਕਾਰਨ ਕੀ ਨੇ, ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਔਰ ਅਮਿਤ ਸ਼ਾਹ ਉਹਨਾਂ ਨਾਲ ਗੱਲ ਕੀਤੀ, ਮੁਲਾਕਾਤਾਂ ਕੀਤੀਆਂ ਸੀ। ਉਹਨਾਂ ਮੁਲਾਕਾਤਾਂ ਦੇ ਵਿੱਚ ਉਹਨਾਂ ਨੇ ਕਲੀਅਰ ਕੱਟ ਕਹਿ ਕੇ ਆਏ ਸੀ, ਜਿਹੜੀਆਂ ਗੱਲਾਂ ਬਾਅਦ ਦੇ ਵਿੱਚ ਅਖਬਾਰਾਂ 'ਚ ਆਈਆਂ ਵੀ, ਕਿ ਤੁਸੀਂ ਪੰਜਾਬ ਪ੍ਰਤੀ ਨਜ਼ਰੀਆ ਬਦਲੋ। ਪੰਜਾਬ ਪ੍ਰਤੀ ਨਜ਼ਰੀਆ ਬਦਲਣ ਦਾ ਮਤਲਬ ਜੇਕਰ ਜਾਖੜ ਸਾਹਿਬ ਨੇ ਜੋ ਕਿਹਾ ਸੀ ਉਹਦੇ ਵਿੱਚ ਫਿਰ ਕਿਸਾਨੀ ਨਾਲ ਗੱਲ ਦੀ ਵੀ ਆਉਂਦੀ ਸੀ, ਉਹਦੇ ਨਾਲ ਕੇਵਲ ਮਟੀਰੀਅਲ ਗੱਲ ਦੀ ਨਹੀਂ, ਇੱਕ ਮਿਨੋਰਟੀ ਜਿਹੜੀ ਇੱਥੇ ਮੈਜੋਰਿਟੀ ਦੇ ਵਿੱਚ ਹੈ, ਸਿੱਖ ਸਰੋਕਾਰ ਜਿਹੜੇ ਨੇ ਉਹਨਾਂ ਦੀ ਗੱਲ ਵੀ ਆਉਂਦੀ ਸੀ। ਪਰ ਕਿੰਨੀਆਂ ਹੀ ਗੱਲਾਂ ਅਜੇ ਉਵੇਂ ਹੀ ਜਾਰੀ ਨੇ। ਹਰਦੀਪ ਸਿੰਘ ਨਿੱਜਰ ਦੇ ਕਤਲ ਤੋਂ ਲੈ ਕੇ ਇੰਟਰਨੈਸ਼ਨਲ ਕੁਝ ਗੱਲਾਂ ਵੀ ਜਾਰੀ ਨੇ, ਇੱਥੇ ਕਿਸਾਨ ਅੰਦੋਲਨ ਵੀ ਉਸੇ ਤਰ੍ਹਾਂ ਜਾਰੀ ਹੈ ਜਿਵੇਂ ਪਹਿਲਾਂ ਜਾਰੀ ਸੀ। ਉਹਦੇ ਪ੍ਰਤੀ ਅਪਰੋਚ 'ਚ ਕੋਈ ਬਹੁਤ ਜ਼ਿਆਦਾ ਫਰਕ ਨਹੀਂ ਦਿਖਾਈ ਦਿੱਤਾ, ਬਲਕਿ ਇੱਕ ਇਸ ਲੈਵਲ ਦਾ ਅਡਾਮੈਂਟ ਜਿਹਨੂੰ ਕਹਿੰਦੇ ਆ, ਸਖਤ ਰਵੱਈਆ, ਔਰ ਇਹ ਨੈਰੇਟਿਵ ਸਿਰਜਿਆ ਜਾ ਰਿਹਾ ਸਗੋਂ ਕਿ ਬਾਕੀ ਜਗ੍ਹਾ ਸਾਨੂੰ ਹਰਿਆਣੇ 'ਚ ਵੀ ਜਿਤਾਤਾ ਕਿਸਾਨਾਂ ਨੇ, ਸਾਰੇ ਕਿਸਾਨ ਸਾਡੇ ਨਾਲ ਨੇ, ਇਹ ਤਾਂ ਵੈਸੇ ਹੀ ਬੈਠੇ ਕੁਝ ਬੰਦੇ ਨੇ, ਅਸੀਂ ਸਰਕਾਰੀ ਤੌਰ ਤੇ ਬਹੁਤ ਕੁਝ ਕਰ ਰਹੇ ਹਾਂ। ਉਹ ਨੈਰੇਟਿਵ ਬਦਲਿਆ ਨਹੀਂ ਹੈ ਔਰ ਉੱਪਰ ਚਾਹੇ ਸੁਣ ਲਈ ਗਈ ਗੱਲ, ਪਰ ਸੁਣ ਕੇ ਫਰਕ ਨਹੀਂ ਪਿਆ ਲੱਗਦਾ, ਅਪਰੋਚ 'ਚ ਫਰਕ ਨਹੀਂ ਪਿਆ ਲੱਗਦਾ। ਪਰ ਇੰਨੇ ਦੇ ਬਾਵਜੂਦ ਵੀ ਲਗਾਤਾਰਤਾ ਦੇ ਵਿੱਚ ਬੀਜੇਪੀ ਹੈਡਲੈਸ ਹੈ ਪੰਜਾਬ ਦੇ ਵਿੱਚ। ਇੱਕੋ ਪਾਰਟੀ ਜਿਹਨੂੰ ਕੇਡਰ ਬੇਸਡ ਤੇ ਡਿਸਪਲਿਨਡ ਪਾਰਟੀ ਕਿਹਾ ਜਾਂਦਾ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਬੰਦੇ ਕਾਂਗਰਸ ਚੋਂ ਆਏ ਤੇ ਕੁਝ ਹੋਰਾਂ ਪਾਰਟੀਆਂ ਚੋਂ ਆਏ, ਤੇ ਬੀਜੇਪੀ ਦਾ ਜਿਹੜਾ ਓਰੀਜਨਲ ਮੂਲ ਕੇਡਰ ਹੈ, ਉਹ ਉਹਨਾਂ ਨੂੰ ਪ੍ਰਵਾਨ ਕਰਨ ਲਈ ਤਿਆਰ ਨਹੀਂ ਹੈ, ਕਿ ਉਹ ਘੱਟੋ ਘੱਟ ਉੱਪਰ ਬਿਠਾਉਣ ਲਈ ਤਿਆਰ ਨਹੀਂ ਹੈ ਵੱਡੀ ਲੀਡਰਸ਼ਿਪ ਦੇਣ ਦੇ ਲਈ। ਤੇ ਜਿਹੜੇ ਲੀਡਰ ਆਏ ਹੋਏ ਨੇ, ਉਹ ਬੀਜੇਪੀ ਦੀ ਆਈਡੀਆਲੋਜੀਕਲ ਤੇ ਜਿਹੜਾ ਕੰਮ ਕਰਨ ਦੇ ਉਹਨਾਂ ਦੇ ਤਰੀਕਾਕਾਰ ਹੈ, ਉਹਦੇ ਚ ਉਸ ਰੂਪ ਚ ਐਡਜਸਟ ਹੋਣ ਤੋਂ ਉਹਨੂੰ ਸਮੱਸਿਆ ਆ ਰਹੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਸ ਲਈ ਉਹ ਮੈਂਬਰਸ਼ਿਪ ਡਰਾਈਵ ਤਾਂ ਚੱਲਦੀ ਹੈ ਜਿਹੜੀ ਕਹਿੰਦੇ ਨੇ ਬੀਜੇਪੀ ਨੇ ਚਲਾਈ ਹੋਈ ਹੈ। ਉਸ ਤੋਂ ਬਾਅਦ ਜਿਹੜੀ ਮੀਟਿੰਗ ਹੋਈ ਹੈ ਚੰਡੀਗੜ੍ਹ ਦੇ ਵਿੱਚ, ਇਹਦੇ ਚ ਉਹਨਾਂ ਨੇ ਕਿਹਾ ਕਿ ਹੇਠੋਂ ਉੱਪਰ ਤੱਕ ਚੋਣਾਂ ਹੋਣਗੀਆਂ, ਚੋਣਾਂ ਦੇ ਨਾਲ ਹੀ ਨਵਾਂ ਪ੍ਰਧਾਨ ਚੁਣਿਆ ਜਾਏਗਾ। ਇਹਦਾ ਮਤਲਬ ਫਿਲਹਾਲ ਭਾਵੇਂ ਅਸਤੀਫਾ ਦਿੱਤਾ ਹੋਇਆ, ਟੈਕਨੀਕਲੀ ਸੁਨੀਲ ਜਾਖੜ ਬੀਜੇਪੀ ਦੇ ਪ੍ਰਧਾਨ ਬਣੇ ਹੋਏ ਨੇ ਔਰ ਬਣੇ ਰਹਿਣਗੇ ਉਦੋਂ ਤੱਕ ਜਦੋਂ ਤੱਕ ਉਹ ਚੋਣਾਂ ਦਾ ਪ੍ਰੋਸੈਸ ਉੱਪਰ ਤੱਕ ਨਹੀਂ ਜੇ ਇਹ ਸੰਕੇਤ ਜਾਂਦਾ, ਜਿਹਦੇ ਚ ਨਾਰਮਲੀ ਇਹ ਸੰਕੇਤ ਆਉਂਦੇ ਸੀ ਵੀ ਸ਼ਾਇਦ ਪ੍ਰਧਾਨ ਬਦਲੇ ਜਾ ਰਹੇ ਨੇ ਉੱਪਰੋਂ। ਹਜੇ ਤੱਕ ਇਸ ਨਵੀਂ ਇਸ ਇਨਫੋਰਮੇਸ਼ਨ ਤੋਂ ਇਹ ਲੱਗਿਆ ਕਿ ਤੁਰੰਤ ਨਹੀਂ ਬਦਲੇ ਜਾ ਰਹੇ ਤੇ ਅਗਲੀਆਂ ਗੱਲਾਂ ਚੋਣਾਂ ਦੇ ਦੌਰਾਨ ਹੀ ਇੱਕ ਲੈਵਲ ਦੀ ਗੱਲ ਹੋਏਗੀ। ਔਰ ਇਸੇ ਕਰਕੇ ਲੋਕਲ ਪਾਰਟੀ ਵੱਲੋਂ ਜਾਖੜ ਉਹਨਾਂ ਦੀ ਸ਼ਾਨ ਦੇ ਖਿਲਾਫ ਕੋਈ ਬਿਆਨਬਾਜ਼ੀ ਕਿਸੇ ਇੱਕ ਲੀਡਰ ਨੇ ਇੱਕ ਵਾਰ ਪਹਿਲਾਂ ਦਿੱਤਾ ਸੀ, ਮੁੜ ਕੇ ਉਹ ਵੀ ਬੰਦ ਕਰਾ ਦਿੱਤੇ ਗਏ ਸੀ। ਉਹੋ ਜਿਹਾ ਕੁਝ ਨਹੀਂ ਹੋ ਰਿਹਾ ਤੇ ਜਾਖੜ ਆਪਣੇ ਤਰੀਕੇ ਨਾਲ ਇੰਡੀਵਿਜੂਅਲੀ ਆਪਣੀ ਹੈਸੀਅਤ ਦੇ ਵਿੱਚ ਕੰਮ ਕਰ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਨੇ ਪਲਟੇ ਪਲਟਾ ਖਾਧਾ। ਪਹਿਲਾਂ ਨਹੀਂ ਸੀ ਸ਼ਾਇਦ ਮੁਕਤਸਰ ਦੀ ਮਾਘੀ ਦੀ ਕਾਨਫਰੰਸ ਕਰਨ ਦਾ ਇਰਾਦਾ, ਕਿਉਂਕਿ ਹਜੇ ਕਾਫੀ ਇੱਕ ਪ੍ਰੋਸੈਸ ਚੱਲ ਰਿਹਾ ਸੀ, ਵਰਕਿੰਗ ਕਮੇਟੀ ਦੀ ਮੀਟਿੰਗ ਹੋਣੀ ਹੈ, ਉਸ ਮੀਟਿੰਗ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਲਿਆ ਜਾਣਾ ਹੈ, ਫਿਰ ਬਾਕੀ ਦੇ ਲੋਕ ਕੀ ਕਰਨਗੇ, ਕਿਸ ਤਰੀਕੇ ਦੇ ਨਾਲ ਕਰਨਾ, ਉਹ ਸਾਰਾ ਕੁਝ ਸੀਗਾ। ਪਰ ਅੰਮ੍ਰਿਤਪਾਲ ਸਿੰਘ ਹੋਣੀ, ਸਰਬਜੀਤ ਸਿੰਘ ਹੋਣੀ, ਦੋ ਮੈਂਬਰ ਪਾਰਲੀਮੈਂਟ ਪਲੱਸ ਉਹਨਾਂ ਦੇ ਨਾਲ ਜੁੜੇ ਲੋਕਾਂ ਨੇ ਇੱਕ ਉੱਥੇ ਪੰਥ ਬਚਾਓ ਪੰਜਾਬ ਬਚਾਓ ਟਾਈਪ ਦੀ ਇੱਕ ਨਾਅਰੇ ਹੇਠ ਇੱਕ ਕਾਨਫਰੰਸ ਕਰਨ ਦਾ ਫੈਸਲਾ ਕੀਤਾ। ਉੱਥੇ ਇਹ ਵੀ ਕਨਸੋਹਾਂ ਆ ਰਹੀਆਂ ਨੇ ਕਿ ਇੱਕ ਨਵੀਂ ਟੀਮ ਦਾ ਐਲਾਨ ਕੀਤਾ ਜਾਏਗਾ, ਜਿਹੜੀ ਨਵੀਂ ਟੀਮ ਅੱਗੋਂ ਪਾਰਟੀ ਦੇ ਬਣਤਰ ਦੇ ਵਿੱਚ ਢਲਣ ਦੀ ਕੋਸ਼ਿਸ਼ ਹੋਏਗੀ ਕਿ ਅੱਗੇ ਇੱਕ ਨਵੀਂ ਪਾਰਟੀ ਬਣਾਈ ਜਾਏ ਸਾਰੇ ਮਾਮਲੇ 'ਚ। ਸ਼ਾਇਦ ਉਸ ਇਕੱਠ ਦੇ ਪੈਰਲਲ ਸ਼੍ਰੋਮਣੀ ਅਕਾਲੀ ਦਲ ਨੇ, ਬਾਦਲ ਨੇ ਫੈਸਲਾ ਕੀਤਾ ਕਿ ਉਹ ਵੀ ਕਾਨਫਰੰਸ ਕਰਨਗੇ। ਹਾਲਾਂਕਿ ਇੱਕ ਗੱਲ ਕਾਫੀ ਦੇਰ ਪਹਿਲਾਂ ਇਹ ਹਟਾਤੀਆਂ ਸੀ, ਜਥੇਦਾਰ ਅਕਾਲ ਤਖਤ ਵੱਲੋਂ ਇੱਕ ਫੈਸਲਾ, ਇੱਕ ਐਲਾਨ ਆਇਆ ਸੀ ਕਿ ਇਹਨਾਂ ਥਾਵਾਂ ਦੇ ਉੱਤੇ ਕਈ ਵਾਰ ਧਾਰਮਿਕ ਜੋੜ ਮੇਲ ਹੁੰਦੇ ਨੇ, ਇਹ ਉੱਥੇ ਬਹੁਤ ਸਾਰੀਆਂ ਇੱਕ ਦੂਜੇ ਤੇ ਦੂਸ਼ਣਬਾਜ਼ੀ ਲੱਗਦੀ ਹੈ, ਬਹੁਤ ਸਾਰੀਆਂ ਚੀਜ਼ਾਂ ਨੇ, ਇਹਦੇ ਤੇ ਨਾ ਕੀਤਾ ਜਾਏ। ਖਾਸ ਤੌਰ ਤੇ ਪਹਿਲਾਂ ਫਤਿਹਗੜ੍ਹ ਸਾਹਿਬ ਵਾਲੀ ਕਿਹਾ ਸੀ, ਫਿਰ ਦੂਜਿਆਂ ਤੇ ਵੀ ਮੰਨ ਲਿਆ ਸੀ ਬਹੁਤ ਸਾਰੀਆਂ ਪਾਰਟੀਆਂ ਨੇ, ਅਜੇ ਵੀ ਬਹੁਤ ਸਾਰੀਆਂ ਹਟ ਗਈਆਂ ਨੇ ਤੇ ਅਕਾਲੀ ਦਲ ਨੇ ਪਹਿਲਾਂ ਵੀ ਕੀਤੀ ਤੇ ਹੁਣ ਵੀ ਐਤਕੀ ਕੀਤੀ ਜਾਏਗੀ। ਪਰ ਉੱਥੋਂ ਪੋਲੀਟੀਕਲ ਮੈਸੇਜ ਕੀ ਜਾਂਦਾ? ਇਹ ਸ਼੍ਰੋਮਣੀ ਅਕਾਲੀ ਦਲ ਦੀ ਪਹਿਲੀ ਕਾਨਫਰੰਸ ਹੋਏਗੀ ਵੱਡੀ, ਜਿਹੜੀ ਦੋ ਦਸੰਬਰ ਤੋਂ ਬਾਅਦ ਖਾਸ ਤੌਰ ਤੇ ਜਾਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਘੋਸ਼ਿਤ ਕਰ ਐਲਾਨ ਹੋਣ ਤੋਂ ਬਾਅਦ ਆਮ ਤੌਰ ਤੇ ਵੱਡੇ ਇਕੱਠ ਅਕਾਲੀ ਦਲ ਨੇ ਨਹੀਂ ਸੀ ਕੀਤੇ। ਈਵਨ ਜਿਮਨੀ ਚੋਣ ਵੀ ਨਹੀਂ ਸੀ ਲੜੀ ਕਿ ਜੇ ਪ੍ਰਧਾਨ ਨੂੰ ਇਜਾਜ਼ਤ ਨਹੀਂ ਮਿਲਦੀ। ਇੱਕ ਤਾਂ ਉੱਥੇ ਇਕੱਠ ਕਰਨ ਅਕਾਲੀ ਦਲ ਲਾਜ਼ਮੀ ਹੈ ਕਿ ਉੱਥੇ ਕਾਫੀ ਜ਼ੋਰ ਲਾਏਗਾ, ਉਹਨਾਂ ਦਾ ਇਲਾਕਾ ਹੈ।
ਦੋਨਾਂ ਦੇ ਇਕੱਠ ਨੂੰ ਲੋਕ ਜੱਜ ਵੀ ਕਰਨਗੇ ਉੱਥੇ, ਕਿਉਂਕਿ ਆਪ ਮੁਹਾਰੇ ਹੋਰ ਤਰੀਕੇ ਦਾ ਹੋਏਗਾ ਤੇ ਇੱਥੇ ਇੱਕ ਸਟਰਕਚਰ ਹੈ ਪਾਰਟੀ ਦਾ ਉਸ ਲੈਵਲ ਦਾ ਹੋਏਗਾ, ਤੇ ਉੱਥੇ ਕੀ ਮੈਸੇਜ ਕਨਵੇ ਕਰਦਾ ਅਕਾਲੀ ਦਲ, ਇਹਦੇ ਤੇ ਵੀ ਲੋਕਾਂ ਦੀ ਨਜ਼ਰ ਰਹੇਗੀ ਇਸੇ ਮਾਮਲੇ ਦੇ ਵਿੱਚ। ਔਰ ਇਸੇ ਢੰਗ ਦੇ ਨਾਲ ਲਾਰੈਂਸ ਬਿਸ਼ਨੋਈ ਵਾਲਾ ਮਾਮਲਾ ਬਾਰ-ਬਾਰ, ਗੈਂਗਸਟਰ ਦਾ ਮਾਮਲਾ ਪੰਜਾਬ ਦੇ ਵਿੱਚ ਲਗਾਤਾਰ ਚਰਚਾ ਦੇ ਵਿੱਚ ਰਹਿੰਦਾ ਇਸ ਤਰੀਕੇ ਦੇ ਨਾਲ, ਔਰ ਇਹਦੀ ਫਜੀਹਤ ਵੀ ਹੋਈ ਪੰਜਾਬ ਪੁਲਿਸ ਦੀ ਬਹੁਤ ਜ਼ਿਆਦਾ। ਪਹਿਲਾਂ ਜਦੋਂ ਪੁੱਛਿਆ ਜਾਂਦਾ ਰਿਹਾ ਤਾਂ ਗੱਲ ਸਾਹਮਣੇ ਨਹੀਂ ਆਈ, ਸਗੋਂ ਪੰਜਾਬ ਦੇ ਕਾਰਜਕਾਰੀ ਡੀਜੀਪੀ ਨੇ ਇਹ ਕਿਹਾ ਸੀ ਕਿ ਸਾਡੇ ਨਹੀਂ ਹੋਈ ਇਹ ਇੰਟਰਵਿਊ, ਇੱਕ ਟੀਵੀ ਚੈਨਲ ਤੇ ਉਹਦੀ ਇੰਟਰਵਿਊ ਹੋਈ ਪੁਲਿਸ ਹਿਰਾਸਤ ਦੇ ਵਿੱਚ, ਪਰ ਹਾਈ ਕੋਰਟ ਦੀ ਦੇਖ ਰੇਖ ਦੇ ਵਿੱਚ, ਹਾਈ ਕੋਰਟ ਦੇ ਆਰਡਰ ਤੇ ਜਿਹੜੀ ਐਸਆਈਟੀ ਬਣੀ ਤੇ ਉਹਨਾਂ ਨੇ ਇਹਦੀ ਨਿਸ਼ਾਨਦੇਹੀ ਕੀਤੀ ਕਿ ਖਰੜ ਦੇ ਸੀਆਈਏ ਥਾਣੇ ਦੇ ਵਿੱਚ ਇਹ ਹੋਈ ਇੰਟਰਵਿਊ, ਉਹਦੇ ਚ ਕੌਣ-ਕੌਣ ਮਿਲੀ ਭੁਗਤ ਕਿਹਦੀ ਹੈ, ਕਿਸ ਲੈਵਲ ਦੇ ਅਫਸਰ ਨੇ, ਕਿਹਦੇ ਤੇ ਕਾਰਵਾਈ ਹੋਣੀ ਹੈ। ਪਹਿਲਾਂ ਪਹਿਲਾਂ ਹੇਠਲੇ ਸਬ ਇੰਸਪੈਕਟਰ ਲੈਵਲ ਦੇ ਲੋਕਾਂ ਤੇ ਗਾਜ ਗਿਰ ਗਈ, ਪਰ ਹਾਈ ਕੋਰਟ ਸਖਤ ਰਹੀ ਲਗਾਤਾਰ। ਹਜੇ ਤੱਕ ਹੁਣ ਲਾਸਟ ਇੱਕ ਜਿਹੜਾ ਲੇਟੈਸਟ ਗੱਲ ਹੈ, ਗੁਰਸ਼ੇਰ ਸਿੰਘ ਡੀਐਸਪੀ, ਉਹਦੀ ਬਰਖਾਸਤੀ ਦੇ ਹੁਕਮ ਹੋ ਗਏ ਨੇ, ਤੇ ਉਹ ਐਸਐਸਪੀ ਤੱਕ ਵੀ ਹਾਈ ਕੋਰਟ ਵਾਰ-ਵਾਰ ਪੁੱਛਦੀ ਰਹੀ ਕਿ ਤੁਸੀਂ ਦੱਸੋ ਉਹਨਾਂ ਦਾ ਕਿਉਂ ਨਹੀਂ ਸੀ ਲਾਗਾ ਦੇਗਾ, ਉਹਨਾਂ ਖਿਲਾਫ ਕੀ ਕਾਰਵਾਈ ਕੀਤੀ ਹੈ। ਵੱਡੇ ਅਧਿਕਾਰੀਆਂ ਨੂੰ ਛੱਡ ਕੇ ਕੇਵਲ ਛੋਟਿਆਂ ਦੇ ਖਿਲਾਫ ਜਿਹੜੀ ਕਾਰਵਾਈ ਦਾ ਤਰੀਕਾ ਹੈ, ਇਹ ਤਰੀਕਾ ਕਿਵੇਂ ਵਾਜਬ ਹੈ। ਹੌਲੀ ਹੌਲੀ ਸਰਕਾਰ ਉਧਰ ਨੂੰ ਚੱਲ ਰਹੀ ਹੈ ਤੇ ਹੋ ਸਕਦਾ ਵੱਡੇ ਅਧਿਕਾਰੀ ਉਦੋਂ ਵੀ ਵੱਡਿਆਂ ਦਾ ਕੋਈ ਨਾਂ ਲੈਣਾ ਚਾਹੁੰਦੇ ਹੋਣ, ਸਰਕਾਰ ਫਸਦੀ ਨਜ਼ਰ ਆਉਂਦੀ ਹੋਵੇ। ਉਹ ਸਾਰੀਆਂ ਇੱਕ ਲੈਵਲ ਦੇ ਉਸ ਲੈਵਲ ਤੇ ਉੱਤੇ ਗੱਲਾਂ ਹੋ ਰਹੀਆਂ ਨੇ, ਔਰ ਇਹ ਸਾਰੀਆਂ ਗੱਲਾਂ ਲਗਾਤਾਰਤਾ ਦੇ ਵਿੱਚ ਹੀ ਸਰਕਾਰਾਂ ਦੀ, ਸਿਆਸੀ ਪਾਰਟੀਆਂ ਦੀ ਤੇ ਹੋਰ ਇੰਸਟੀਚਿਊਸ਼ਨਸ ਦੀ ਕਾਰਗੁਜ਼ਾਰੀ ਨੂੰ ਦਰਸਾਉਂਦੀਆਂ ਨੇ, ਉਹਦਾ ਪ੍ਰਗਟਾਵਾ ਕਰਦੀਆਂ ਨੇ। ਤੇ ਇਹਨਾਂ ਚੀਜ਼ਾਂ ਨੂੰ ਸਾਨੂੰ ਜਿਵੇਂ ਖਬਰਾਂ ਨੂੰ ਅਸੀਂ ਦੇਖਦੇ ਹਾਂ ਉੱਪਰ ਹੀ, ਤਾਂ ਉਹਨਾਂ ਖਬਰਾਂ ਦੇ ਮੰਤਵ, ਉਹਨਾਂ ਦੇ ਅਸਰਾਂ ਨੂੰ, ਉਹਨਾਂ ਦੇ ਪਰਦੇ ਪਿਛਲੀਆਂ ਭਾਵਨਾਵਾਂ ਨੂੰ ਵੀ ਦੇਖਣਾ ਬਹੁਤ ਜ਼ਰੂਰੀ ਹੈ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ Pulaangh। ਬਹੁਤ ਬਹੁਤ ਧੰਨਵਾਦ।